ਸਰਕਾਰ ਜਿਹੜੀ ਹੈ ਇਹਦੇ ਬਾਰੇ ਕਿਤੇ ਨਾ ਕਿਤੇ ਸਹੀ ਗੱਲ ਕਹੀ ਜਾ ਰਹੀ ਹੈ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਵੱਲੋਂ ਕਿ ਚੱਲ ਕੀ ਰਿਹਾ ਹੈ, ਹਵਾਈ ਅੱਡਿਆਂ ਤੇ ਰੌਲਾ ਖੱਪਾ ਕੀ ਹੈ। ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਕਿ ਉਡਾਨਾਂ ਰੱਦ ਕਿਉਂ ਹੋ ਰਹੀਆਂ ਨੇ। ਇੰਡੋ ਇੰਡੀਗੋ ਜਿਹੜੀ ਇੱਕ ਏਅਰਲਾਈਨ ਹੈ, ਉਹ ਭਾਰਤ ਦੀ ਸਭ ਤੋਂ ਵੱਡੀ ਪ੍ਰਾਈਵੇਟ ਏਅਰਲਾਈਨ ਹੈ। ਚਾਰ ਦਿਨਾਂ 'ਚ ਪੰਦਰਾਂ ਸੌ ਉਡਾਨਾਂ ਰੱਦ ਕਰਤੀਆਂ, ਪਹਿਲਾਂ ਕਿਸੇ ਨੂੰ ਨਹੀਂ ਦੱਸਿਆ। ਕੱਲ੍ਹ ਪੰਜਾਬ ਦੇ ਵਿੱਚ ਵੀ ਬੜਾ ਰੌਲਾ ਪਿਆ। ਪੰਜਾਬ ਦੇ ਵਿੱਚ ਅੰਮ੍ਰਿਤਸਰ ਤੇ ਚੰਡੀਗੜ੍ਹ ਬਹੁਤ ਲੋਕ ਖੱਜਲ ਖੁਆਰ ਹੋਏ, ਬਹੁਤ ਦੁਖੀ ਹੋਏ, ਖਾਸ ਤੌਰ ਤੇ ਜਿਹੜੇ ਯਾਤਰੀ ਜਾਂ ਜਿਹੜੇ ਉਹਨਾਂ ਨੂੰ ਚ- ਲੈਣ ਆਏ ਸੀ ਉਹ ਜਾਂ ਛੱਡਣ ਆਏ ਸੀ। ਇਹ ਇਸ ਤਰ੍ਹਾਂ ਬਿਨਾਂ ਦੱਸੇ ਇੰਨਾ ਕੁਛ ਹੋ ਰਿਹਾ ਹੈ ਦੇਸ਼ ਦੇ ਵਿੱਚ। ਇਹ ਇਕੱਲਾ ਹੁਣ ਆਪਾਂ ਤਾਂ ਪੰਜਾਬ ਦਾ ਅੰਮ੍ਰਿਤਸਰ ਤੇ ਚੰਡੀਗੜ੍ਹ ਦੀ ਤਾਂ ਗੱਲ ਤਾਂ ਕਰ ਰਹੇ ਕਿ ਆਪਣੇ ਨੇੜੇ ਹੈ ਇਹ, ਲੇਕਿਨ ਸਾਰੇ ਜਿਹੜੇ ਦੇਸ਼ ਦੇ ਵਿੱਚ ਇਹੀ ਕੁਛ ਹੋਇਆ। ਜਿਹੜੀ ਇਹ ਏਅਰਲਾਈਨਸ ਕੰਪਨੀ ਇੰਡੀਗੋ ਹੈ, ਇਸ ਨੇ ਇੰਨੀਆਂ ਉਡਾਨਾਂ ਰੱਦ ਕੀਤੀਆਂ। ਹੁਣ ਬਿਨਾਂ ਦੱਸੇ ਰੱਦ ਕੀਤੀਆਂ, ਪਤਾ ਕੁਛ ਨਹੀਂ ਕਦੋਂ ਠੀਕ ਹੋਣਾ, ਇਹ ਗੱਲ ਹੈ। ਹੁਣ ਅਸਲ ਪਹਿਲਾਂ ਇਸ ਨੂੰ ਸਮਝੀਏ, ਫਿਰ ਗੱਲ ਬਣਦੀ ਹੈ, ਫਿਰ ਤੁਹਾਨੂੰ ਇਹ ਪੂਰੀ ਖਬਰ ਸਮਝ ਆ ਜਾਊਗੀ। ਸਰਕਾਰ ਇੱਥੇ ਵੀ ਵੈਸੇ ਬੈਕਫੁੱਟ ਤੇ ਆਈ ਹੈ, ਪਰ ਪਹਿਲਾਂ ਇਹ ਦੇਖੀਏ ਕਿ ਕਿਉਂ ਇਹ ਖੱਜਲ ਖੁਆਰੀ ਕਿਉਂ ਹੋ ਰਹੀ ਹੈ। ਅਸਲ ਦੇ ਵਿੱਚ ਇੱਕ ਡੀ ਜੀ ਸੀ ਏ ਵੀ ਇਹਦਾ ਜ਼ਿੰਮੇਵਾਰ ਹੈ, Directorate of General of Civil Aviation, D G C A। ਇਹ ਕਿਉਂ ਹੈ? ਇਸ ਕਰਕੇ ਹੈ ਕਿ ਇਹਨਾਂ ਨੇ ਕਿਹਾ ਸੀ ਕਿ ਤੁਸੀਂ ਇੱਕ ਨਵੰਬਰ ਤੋਂ F D T L, flight duty time limitation, ਇਹ ਇਹਨੂੰ ਲਾਗੂ ਕਰ ਦਿਓ। ਕੀ ਸੀ ਹੁਣ? ਕਿਉਂਕਿ ਇਹਨਾਂ ਨੇ ਪਾਇਲਟ ਰੱਖੇ ਹੋਏ ਨੇ ਘੱਟ, ਕਰੂ ਮੈਂਬਰ ਹੈਗੇ ਨੇ ਘੱਟ, ਸਟਾਫ ਹੈਗਾ ਘੱਟ, ਪੈਸਾ ਬਚਾਉਣ ਲਈ ਕਹਿ ਲਓ ਜਿਵੇਂ ਮਰਜ਼ੀ ਜਾਂ ਨਹੀਂ ਮਿਲਦੇ, ਇਹਨਾਂ ਤੋਂ ਜ਼ਿਆਦਾ ਕੰਮ ਲਿਆ ਜਾਂਦਾ ਸੀ। ਇਹਨਾਂ ਦੇ ਜਿਹੜੇ ਤਰੀਕੇ ਨੇ, ਜਿਹੜੇ ਇਹਨਾਂ ਦਾ ਐਥਿਕਸ ਕਹਿੰਦੀ ਹੈ, ਨਿਯਮ ਕਹਿੰਦੇ ਨੇ ਕਿ ਇਹਨਾਂ ਨੂੰ ਨੀਂਦ ਪੂਰੀ ਹੋਣੀ ਚਾਹੀਦੀ ਹੈ, ਇਹਨਾਂ ਨੂੰ ਰੈਸਟ ਮਿਲਣੀ ਚਾਹੀਦੀ ਹੈ, ਉਹ ਨਹੀਂ ਮਿਲਦੀ ਸੀ। ਲੈਂਡਿੰਗ ਰਾਤ ਦੀ ਕਿੰਨੇ ਵਾਰ ਕਰਨੀ ਹੈ, ਕੰਮ ਦੇ ਘੰਟੇ ਕਿੰਨੇ ਹੋਣੇ ਨੇ, ਇਹ ਨਿਯਮ ਡੀ ਜੀ ਸੀ ਏ ਨੇ ਲਾਗੂ ਕਰਨ ਲਈ ਕਹਤੇ ਸੀ।
ਹੁਣ ਓਨੇ ਪਾਇਲਟ ਨਹੀਂ ਹੈਗੇ। ਜੇ ਉਹ ਨਿਯਮ ਲਾਗੂ ਹੋ ਗਏ ਤਾਂ ਪਾਇਲਟ ਕਿੱਥੋਂ ਲੈ ਕੇ ਆਉਣ? ਪਾਇਲਟ ਹਫ਼ਤੇ ਦੀ ਛੁੱਟੀ ਵੀ ਕਰਨੀ ਹੈ, ਕਰੂ ਦੇ ਵੀ ਛੁੱਟੀ ਕਰਨੀ ਹੈ। ਇਹਨਾਂ ਦਾ ਰੋਸਟਰ ਠੀਕ ਨਹੀਂ ਬਣ ਰਿਹਾ ਕਿਉਂਕਿ ਬੰਦਿਆਂ ਦੀ ਸਟਾਫ ਘੱਟ ਗਿਆ। ਜੋ ਸਟਾਫ ਦੀ ਕਮੀ ਜਿਹੜੀ ਕਮੀ ਹੈ, ਰੋਸਟਰ ਜਿਹੜਾ ਠੀਕ ਨਹੀਂ ਹੈ, ਤਾਂ ਉਹਦੇ ਨਾਲ ਇਹਨਾਂ ਦੀਆਂ ਜਿਹੜੀਆਂ ਫਲਾਈਟ ਸੀ ਉਹਨਾਂ 'ਚ ਵਿਘਨ ਪੈਣਾ ਸ਼ੁਰੂ ਹੋ ਗਿਆ। ਇਹ ਹੈ ਜਿਵੇਂ ਹੁਣ ਪਹਿਲਾਂ ਹਫ਼ਤੇ 'ਚ ਅੜਤਾਲੀ ਘੰਟੇ ਕੰਮ ਕਰਦੇ ਸੀ, ਜਿਹੜਾ ਨਵਾਂ ਨਿਯਮ ਹੈ ਉਹ ਛੱਤੀ ਘੰਟੇ ਕਰ। ਹੁਣ ਜਿਹੜੇ ਛੱਤੀ ਘੰਟੇ ਕੰਮ ਕਰਨਾ ਹੈ, ਬਾਰਾਂ ਘੰਟੇ ਜਿਹੜੇ ਉਹ ਕਿੱਥੇ ਜਾਣ, ਉਹ ਕਿਵੇਂ ਪੂਰੇ ਕਰਨ? ਬੰਦੇ ਹੈ ਨਹੀਂ ਤੇ ਬੰਦੇ ਇੱਕੋਦਮ ਰੱਖੇ ਵੀ ਨਹੀਂ ਜਾ ਸਕਦੇ, ਇਹ ਵੀ ਗੱਲ ਹੈ। ਤਾਂ ਜਿਹੜਾ ਪਾਇਲਟ ਇੰਨੀ ਜਲਦੀ ਤੁਸੀਂ ਕਿੱਥੋਂ ਰੱਖ ਲਓਗੇ? ਤੇ ਪਾਇਲਟ ਦਾ ਮਤਲਬ ਹੈ ਕਿ ਜਿਹੜੇ ਸੈਂਕੜੇ ਲੋਕਾਂ ਦੀ ਜਾਨ ਉਹਦੇ ਹੱਥ 'ਚ ਹੁੰਦੀ ਹੈ। ਠੀਕ ਬੰਦੇ ਹੋਣ, ਵੀਕਲੀ ਰੈਸਟ ਵੀ ਚਾਹੀਦੀ ਹੈ ਉਹਨੂੰ। ਵੈਸੇ ਮੈਂ ਤੁਹਾਨੂੰ ਦੱਸਦਾ ਕਿ ਵੀਕਲੀ ਰੈਸਟ ਵੈਸੇ ਤਾਂ ਸਾਡੇ ਯੂਨੀਵਰਸਿਟੀਆਂ 'ਚ ਤਾਂ ਦੋ ਰੈਸਟ, ਦੋ ਸੈਟਰਡੇ ਸੰਡੇ ਛੁੱਟੀ ਹੁੰਦੀ ਹੈ, ਪਰ ਹਫ਼ਤੇ 'ਚ ਇੱਕ ਰੈਸਟ ਪਹਿਲਾਂ ਨਹੀਂ ਸੀ ਮੈਨੂੰ ਜਿਹੜਾ ਇਹਦੀ ਕੀਮਤ ਪਤਾ। ਜਦੋਂ ਦਾ ਮੈਂ ਪਿਛਲੇ ਇੱਕ ਸਾਲ ਤੋਂ, ਉਸ ਤੋਂ ਪਹਿਲਾਂ ਤਾਂ ਮੈਂ ਸੱਤੇ ਦਿਨ ਕੰਮ ਕਰਦਾ ਸੀ, ਤੁਹਾਡੀਆਂ ਖਬਰਾਂ ਸੱਤੇ ਦਿਨ ਆਉਂਦਾ ਸੀ। ਤੇ ਜਦੋਂ ਤੋਂ ਮੈਨੂੰ ਡਾਕਟਰ ਨੇ ਕਿਹਾ ਵੀ ਨਹੀਂ ਰੈਸਟ ਜ਼ਰੂਰੀ ਹੈ, ਮੈਂ ਰੈਸਟ ਲੈਣ ਲੱਗਿਆ, ਹਫ਼ਤੇ 'ਚ ਇੱਕ ਦਿਨ ਛੁੱਟੀ ਕਰਦਾ ਸੰਡੇ ਨੂੰ। ਤੇ ਉਸ ਦਿਨ ਤੋਂ ਮੈਨੂੰ ਲੱਗਿਆ ਵੀ ਇਹਦੀ ਵੀ ਇੱਕ ਕੀਮਤ ਹੁੰਦੀ ਹੈ। ਤੇ ਇਹਨਾਂ ਨੇ ਵੀ ਇੱਕ ਕਿਹਾ ਕਿ ਇਹਨਾਂ ਨੂੰ ਛੁੱਟੀ ਦਿਓ ਜੀ ਹਫ਼ਤੇ ਦੀ, ਉਹ ਕਿੱਥੋਂ ਦੇ ਦੇਣਗੇ ਛੁੱਟੀ? ਤੇ ਹੁਣ ਉਹਨਾਂ ਦਾ ਇਹ ਸਾਰਾ ਕੰਮ ਹੋ ਗਿਆ ਖਰਾਬ। ਤੇ ਜਦੋਂ ਸਾਰਾ ਸਿਸਟਮ ਹੀ ਵਿਗੜ ਗਿਆ, ਉਹਨਾਂ ਦੇ ਹੱਥ 'ਚ ਹੁਣ ਕੁਛ ਨਹੀਂ। ਲੋਕ ਲੜ ਰਹੇ ਨੇ, ਕਿਸੇ ਨੇ ਕਿਤੇ ਜਾਣਾ। ਹੋਰ ਤਾਂ ਹੋਰ ਇੱਕ ਬੰਦਾ ਰਿਸੈਪਸ਼ਨ 'ਚ ਮੈਂ ਦੇਖ ਰਿਹਾ ਸੀ ਵੀਡੀਓ, ਉਹਦੀ ਆਪਦੀ ਜੋੜੀ ਕਿਤੇ ਗਈ ਸੀ, ਉਹਦੀ ਰਿਸੈਪਸ਼ਨ ਰੱਖੀ ਹੋਈ ਸੀ। ਉਹ ਇੱਥੇ ਏਅਰਪੋਰਟ ਤੇ ਬੈਠੇ ਨੇ, ਰਿਸੈਪਸ਼ਨ, ਮਹਿਮਾਨ ਆ ਗਏ, ਉਹਨਾਂ ਨੂੰ ਆਨਲਾਈਨ ਮੋਬਾਈਲ ਤੇ ਜੁੜਨਾ ਪਿਆ, ਉੱਥੇ ਆਸ਼ੀਰਵਾਦ ਲੈ ਰਹੇ ਨੇ। ਇਸ ਤਰ੍ਹਾਂ ਤੱਕ ਲੋਕਾਂ ਦਾ ਹਾਲ। ਕਿਸੇ ਦੇ ਐਗਜ਼ਾਮ ਰਹਿ ਗਏ, ਕਿਸੇ ਨੇ ਕੋਈ ਹੋਰ ਕੰਮ ਬਹੁਤ ਜ਼ਰੂਰੀ ਜਾਣਾ ਸੀ। ਇਹ ਵੀ ਚੱਲ ਰਿਹਾ ਤੇ ਕਿਰਾਏ ਵਧਾਤੇ। ਜਿਹੜੀ ਸਰਕਾਰ ਦਾ ਹਾਲ ਇਹ ਹੈ ਕਿ ਦੂਜੀਆਂ ਕੰਪਨੀਆਂ ਨੇ ਜਿਹੜੇ ਕਿਰਾਏ ਵਧਾਤੇ, ਜਿਹੜਾ ਛੇ ਸੱਤ ਹਜ਼ਾਰ 'ਚ ਤੁਸੀਂ ਜਾ ਸਕਦੇ ਸੀ, ਉਹ ਹੁਣ ਮੈਂ ਦੇਖ ਰਿਹਾ ਸੀ ਉਣੰਜਾ ਹਜ਼ਾਰ ਤੱਕ ਕੱਲ੍ਹ ਕਿਰਾਇਆ ਗਿਆ। ਜਿਹੜੀ ਕਿੰਨੇ ਗੁਣਾ ਵੱਧ ਗਏ, ਤੁਸੀਂ ਲਾਓ ਹਿਸਾਬ, ਦਸ ਦਸ ਗੁਣਾ ਕਿਰਾਏ ਵੱਧ ਗਏ ਔਰ ਦੂਜੀਆਂ ਕੰਪਨੀਆਂ ਲੁੱਟਣ ਲੱਗ ਗਈਆਂ ਤੇ ਕੋਈ ਰੋਕ ਨਹੀਂ ਰਿਹਾ। ਜਿਹੜਾ ਜਹਾਜ਼ਾਂ ਦਾ ਕਿਰਾਇਆ ਅਸਮਾਨ ਨੂੰ ਚੜ੍ਹ ਗਿਆ, ਤੇ ਨਹੀਂ ਰੁਕ ਰਿਹਾ। ਹੁਣ ਕਮਾਲ ਹੈ, ਸਾਡਾ ਹਵਾਬਾਜੀ ਜਿਹੜਾ ਮੰਤਰਾਲਾ ਹੈ ਉਹ ਕੀ ਕਰ ਰਿਹਾ? ਉਹਨਾਂ ਨੇ ਹਾਲੇ ਤੱਕ ਕੁਛ ਨਹੀਂ, ਇਹਨਾਂ ਤੇ ਕੋਈ ਐਕਸ਼ਨ ਨਹੀਂ ਕੀਤਾ ਕਿ ਤੁਸੀਂ ਲੋਕਾਂ ਨੂੰ ਖੱਜਲ ਖੁਆਰ ਕਰ ਰਹੇ ਹੋ। ਤੇ ਫਿਰ ਕਦੇ ਕਦੇ ਲੱਗਦਾ ਹੈ ਕਿ ਕੋਈ ਤਾਂ ਬੋਲਦਾ। ਫਿਰ ਰਾਹੁਲ ਗਾਂਧੀ ਬੋਲਿਆ ਕਿ ਜੀ ਇਹ ਜਿਹੜਾ ਸੰਕਟ ਹੈ ਨਾ, ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਇਜਾਰੇਦਾਰੀ। ਜੇ ਮੁਕਾਬਲਾ ਹੋਵੇ ਤੇ ਫਿਰ ਕਿੱਥੋਂ ਇਸ ਤਰ੍ਹਾਂ ਹੋ ਜੇ? ਬਿਲਕੁਲ ਕੰਪੀਟੀਸ਼ਨ ਤਾਂ ਫਿਰ ਦੂਜੇ ਆ ਜਾਂਦੇ ਨੇ। ਤੇ ਗੱਲ ਬਿਲਕੁਲ ਠੀਕ ਹੈ ਰਾਹੁਲ ਗਾਂਧੀ ਦੀ ਕਿ ਜੀ ਇਹ ਖੁੱਲ੍ਹੀ ਮੁਕਾਬਲੇ ਮੁਕਾਬਲੇਬਾਜ਼ੀ ਹੋਣੀ ਚਾਹੀਦੀ ਹੈ, ਲੇਕਿਨ ਮੋਟੀ ਜਿਹੜੀ ਮੋਦੀ ਸਾਹਿਬ ਨੇ ਉਹ ਬਹੁਤ ਫਾਇਦਾ ਦੇਣਾ ਚਾਹੁੰਦੇ ਨੇ ਕਈ ਕੰਪਨੀਆਂ ਨੂੰ। ਰਾਹੁਲ ਗਾਂਧੀ ਦਾ ਇਹ ਕਹਿਣਾ, ਜਿਹਨੂੰ ਮਰਜ਼ੀ ਫਾਇਦਾ, ਜਿਹਨੂੰ ਨਹੀਂ, ਲੇਕਿਨ ਇਹਦਾ ਇੰਨਾ ਪੰਦਰਾਂ ਸੌ ਫਲਾਈਟ ਰੱਦ ਹੋਣ ਤੇ ਬਿਲਕੁਲ ਹੀ ਕੰਪਨੀ ਨੂੰ ਕੁਛ ਨਾ ਕਿਹਾ ਜਾਵੇ ਹੈ, ਤਾਂ ਫਿਰ ਇਹ ਕੁਛ ਤਾਂ ਇੱਥੇ ਗੜਬੜ ਹੈ ਨਾ। ਜਿਹੜੀ ਹੁਣ ਇਹਨਾਂ ਨੂੰ ਰੇਲਵੇ ਵਾਲਿਆਂ ਨੂੰ ਉਹਨਾਂ ਨੇ ਇੱਕ ਸੌ ਸੋਲਾਂ ਕੋਚ ਜਿਹੜੇ ਡੱਬੇ ਵਧਾਏ ਨੇ, ਐਂ ਕਹਿ ਲਓ ਤੁਸੀਂ, ਜਿਹੜੀ ਲੋਕਾਂ ਨੇ ਤਾਂ ਪਹੁੰਚੇ ਨਹੀਂ ਕਿਸੇ ਤਰੀਕੇ ਨਾਲ ਆਪਦੇ ਘਰਾਂ ਨੂੰ, ਤੇ ਅਚਾਨਕ ਹੀ ਇਹਨਾਂ ਨੇ ਸਾਰਾ ਕੁਛ ਕਰਤਾ, ਕਿਉਂ ਪਤਾ ਕੁਛ ਨਹੀਂ ਸੀ। ਸੋ ਇਸ ਹਾਲਾਤ ਦੇ ਵਿੱਚ ਇੰਡੀਗੋ ਦੀ ਸਾਡੀ ਇਹ ਪ੍ਰਾਈਵੇਟ ਏਅਰਲਾਈਨ ਲੋਕਾਂ ਨੂੰ ਖ- ਖੱਜਲ ਖਰਾਬ ਕਰ ਰਹੀ ਹੈ। ਕਿਹਨੂੰ ਕਰ ਰਹੀ ਹੈ? ਇਹ ਵੀ ਹੈ ਜਿਹੜੀ ਸਾਡੇ ਦੇਸ਼ ਦੇ ਵਿੱਚ ਅਪਰ ਮਿਡਲ ਕਲਾਸ ਹੈ, ਹਾਲੇ ਮਿਡਲ ਕਲਾਸ ਕਦੇ ਕਦੇ ਜਹਾਜ਼ ਚੜ੍ਹਦੀ ਹੈ, ਜਿਹੜੇ ਦਿੱਲੀ ਜਾਂਦੇ ਨੇ ਉਹਨਾਂ ਲਈ ਤਾਂ ਬਹੁਤ ਨਹੀਂ। ਇਹਦਾ ਮਤਲਬ ਇਸ ਦੇਸ਼ ਦੀ ਅਮੀਰ ਕਲਾਸ ਖੱਜਲ ਖੁਆਰ ਹੋ ਰਹੀ ਹੈ, ਇਉਂ ਕਹਿ ਲਈਏ, ਤੇ ਉਹਨਾਂ ਨੂੰ ਵੀ ਥੋੜ੍ਹਾ ਬਹੁਤਾ ਸੇਕ ਲੱਗ ਰਿਹਾ ਹੈ, ਤਾਂ ਹੀ ਫਿਰ ਰੌਲਾ ਰੱਪਾ ਜ਼ਿਆਦਾ ਪੈ ਰਿਹਾ ਹੈ ਸੰਸਦ ਦੇ ਵਿੱਚ।